ਕਿਉਂਕਿ ਜਦੋਂ ਜ਼ੁਲਮ ਤੇ ਸਰਕਾਰਾਂ ਉਤਰੇ ਹੋਣਾ, ਉਦੋਂ ਫਿਰ ਸਾਡੀ ਗੁਰਬਾਣੀ ਦਾ, ਮਹਾਰਾਜ ਦਾ ਪ੍ਰਮਾਣ ਹੈ ਕਿ ਰਾਜੇ ਅਸੀਂ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ। ਸੋ ਇਹ ਜਿਹੜੀਆਂ ਸਰਕਾਰਾਂ ਇਹ ਹੁਣ ਨਿਰਦਈ ਹੋ ਚੁੱਕੀਆਂ, ਲੇਕਿਨ ਫਿਰ ਵੀ ਅਸੀਂ ਇਹਨਾਂ ਨੂੰ ਕਰਦੇ ਵੀ ਤੁਸੀਂ ਸਾਨੂੰ ਕਰੋ ਹੁਕਮ ਵੀ ਫਲਾਣੀ ਜਗ੍ਹਾ ਪਹੁੰਚ ਨਹੀਂ ਸਕਦੇ, ਅਸੀਂ ਉੱਥੇ ਹੀ ਪਹੁੰਚ ਸਕਦੇ ਹਾਂ। ਤੇ ਉਹਦੇ ਵਿੱਚ ਕਿਸਾਨ ਜਿਹੜੀ ਖੱਜਲ ਖੁਆਰੀ ਹੋ ਰਹੀ, ਜਾ ਕੇ ਦੇਖੋ ਸ਼ੂਗਰ ਮਿਲ ਮੋਰਿੰਡਾ ਦੇ ਵਿੱਚ ਕਿੰਨੀ ਲੰਬੀ ਲਾਈਨ ਲੱਗੀ ਵੀ ਹੈ, ਤੀਹ ਲੱਖ ਤੋਂ ਉੱਤੇ ਬਾਉਂਡ ਹੈ, ਲੇਕਿਨ ਅੱਜ ਵੀ ਉਹ ਨਿਬੜ ਨਹੀਂ ਰਿਹਾ। ਕਿਆ ਹਾਲਾਤ ਹੈ, ਮਾਰਚ ਮਹੀਨਾ ਵੀ ਕੰਪਲੀਟ ਹੋ ਜਾਣਾ। ਸੋ ਇਸ ਟਾਈਮ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ, ਇਹਨਾਂ ਨੂੰ ਆਉਣ ਵਾਲਾ ਜਿਹੜਾ ਇਤਿਹਾਸ ਹੈ ਉਹ ਮੂਰਖ ਮੁੱਖ ਮੰਤਰੀ ਦੇ ਨਾਲ ਉਹਨਾਂ ਦੀ ਯਾਦ ਦਿਵਾਊਗਾ, ਕਿਉਂਕਿ ਅਣ ਐਲਾਨੀ ਐਮਰਜੈਂਸੀ ਲਗਾਈ ਗਈ ਹੈ। ਤੋਂ ਆਗੂਆਂ ਨੂੰ ਚੱਕਿਆ, ਦੋ ਦਿਨ ਹੋ ਗਏ ਭਰਾਵੋ, ਮੇਰੇ ਘਰ ਦੇ ਵਿੱਚ ਜਾ ਕੇ ਦੇਖੋ, ਪੁਲਿਸ ਨੇ ਬਾਰ-ਬਾਰ ਛਾਪੇਮਾਰੀ ਚੱਲ ਰਹੀ ਹੈ ਲਗਾਤਾਰ। ਅਸੀਂ ਆਪਣੇ ਘਰਾਂ ਤੋਂ ਬਾਹਰ ਸੀ ਅਤੇ ਅਸੀਂ ਨਿਕਲ ਕੇ ਇੱਥੇ ਪਹੁੰਚੇ।
ਤੇ ਕੀ ਕਹਿਣਾ ਚਾਹੁੰਦੇ?
ਰੇਸ਼ਮ ਸਿੰਘ ਬੜਾਲੀ ਜੀ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ ਪ੍ਰਧਾਨ ਰੋਪੜ ਜੀ।
ਅੱਜ ਸਰਕਾਰ ਨੂੰ ਜਗ੍ਹਾ ਜਗ੍ਹਾ ਨਾਕੇ ਲਾ ਰਹੀ ਹੈ, ਕਹਿੰਦੇ ਚੰਡੀਗੜ੍ਹ ਜਾਣ ਨਹੀਂ ਦੇਣਾ।
ਸਮੁੱਚੇ ਸਾਡੀ
ਸੰਯੁਕਤ ਕਿਸਾਨ ਮੋਰਚੇ ਦੀ ਕਾਲ ਸੀ ਵੀ ਚੰਡੀਗੜ੍ਹ ਪਹੁੰਚੇ ਤੇ ਰਸਤੇ 'ਚ ਹੁਣ ਫੇਰ ਸੁਣੂਗਾ ਚੰਡੀਗੜ੍ਹ ਦੇ ਬਾਰਡਰ ਤੇ ਰੋਕ ਲਿਆ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਅਸੀਂ ਇੱਥੇ ਪਹੁੰਚ ਚੁੱਕੇ ਹਾਂ, ਤਕਰੀਬਨ ਬਾਰਡਰ ਤੇ ਪਹੁੰਚ ਚੁੱਕੇ, ਸਾਨੂੰ ਇੱਥੇ ਰੋਕਿਆ ਗਿਆ, ਲੇਕਿਨ ਅਸੀਂ ਫੇਰ ਸਰਕਾਰ ਨੂੰ ਇਹ ਗੱਲ ਤੇ ਤੁਹਾਡੇ ਜਰੀਏ ਦੱਸਦੇ ਹਾਂ ਮੀਡੀਆ ਜਰੀਏ ਵੀ ਜਿੰਨਾ ਜ਼ੋਰ ਹੈ, ਕਿਉਂਕਿ ਜਦੋਂ ਜ਼ੁਲਮ ਤੇ ਸਰਕਾਰਾਂ ਉਤਰੇ ਹੋਣਾ, ਉਦੋਂ ਫਿਰ ਸਾਡੀ ਗੁਰਬਾਣੀ ਦਾ, ਮਹਾਰਾਜ ਦਾ ਪ੍ਰਮਾਣ ਹੈ ਕਿ ਰਾਜੇ ਅਸੀਂ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ। ਸੋ ਇਹ ਜਿਹੜੀਆਂ ਸਰਕਾਰਾਂ ਇਹ ਹੁਣ ਨਿਰਦਈ ਹੋ ਚੁੱਕੀਆਂ, ਲੇਕਿਨ ਫਿਰ ਵੀ ਅਸੀਂ ਇਹਨਾਂ ਨੂੰ ਕਰਦੇ ਵੀ ਤੁਸੀਂ ਸਾਨੂੰ ਕਰੋ ਹੁਕਮ ਵੀ ਫਲਾਣੀ ਜਗ੍ਹਾ ਪਹੁੰਚ ਨਹੀਂ ਸਕਦੇ, ਅਸੀਂ ਉੱਥੇ ਹੀ ਪਹੁੰਚ ਸਕਦੇ ਹਾਂ। ਤੁਸੀਂ ਦੇਖੋ, ਅਸੀਂ ਸਾਰੇ ਬੈਰੀਕੇਡ ਇੱਥੇ ਵੀ ਰਿਕੁਐਸਟ ਕੀਤੀ ਸਾਨੂੰ ਪ੍ਰਸ਼ਾਸਨ ਨੇ ਵੀ ਕਿਉਂਕਿ ਕਿਸੇ ਨੂੰ ਪ੍ਰੋਬਲਮ ਨਾ ਆਵੇ, ਸੋ ਅਸੀਂ ਪੀਸਫੁਲ ਇੱਥੇ ਸਾਈਡ ਤੇ ਆ ਗਏ, ਕਿਉਂਕਿ ਸਾਡੇ ਭਰਾ ਏ ਵੀ, ਸਾਡੀ ਇਹਦੇ ਨਾਲ ਕੋਈ ਦੁਸ਼ਮਣੀ। ਲੇਕਿਨ ਸਰਕਾਰ ਨੂੰ ਅਸੀਂ ਬਾਰ-ਬਾਰ ਕਹਿ ਰਹੇ ਤੁਹਾਡਾ ਰਵੱਈਆ ਬਿਲਕੁਲ ਠੀਕ ਨਹੀਂ ਜੀ। ਜਿਨ੍ਹਾਂ ਮੰਗਾਂ ਨੂੰ ਲੈ ਕੇ ਸਾਡੀ ਅੱਜ ਦੇਖੋ ਕਾਲ ਸੀ ਐਸਕੇਐਮ ਦੀ, ਜੇ ਉਸ ਬਾਬਤ ਸਮੁੱਚੇ ਅਸੀਂ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਹਰ ਇੱਕ ਫਿਰਕੇ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ, ਤੁਹਾਨੂੰ ਪਤਾ ਲੱਗਣਾ ਚਾਹੀਦਾ ਮੰਗਾਂ ਕੀ ਨੇ ਇਹ ਸਾਡੀਆਂ। ਕੋਈ ਗਲਤ ਮੰਗ ਨਹੀਂ ਇਹਦੇ ਵਿੱਚ, ਨਾ ਕੋਈ ਸੈਂਟਰ ਸਰਕਾਰ ਦੀ ਮੰਗ ਹੈ, ਜੈਨੂਅਨ ਪੰਜਾਬ ਸਰਕਾਰ ਦੀਆਂ ਮੰਗਾਂ ਹਰ ਇੱਕ ਫਿਰਕੇ ਦੇ ਲਈ ਮੰਗਾਂ ਨੇ। ਤੁਸੀਂ ਇਹ ਦੇਖੋ, ਖੇਤੀ ਡਿਵਰਸੀਫਿਕੇਸ਼ਨ ਦੀ ਸਰਕਾਰ ਗੱਲ ਕਰਦੀ ਹੈ, ਸਾਨੂੰ ਝੋਨੇ ਤੇ ਕਣਕ ਦੇ ਵਿੱਚੋਂ ਨਿਕਲ ਕੇ ਅਲੱਗ ਕੁਛ ਨਾ ਕੁਛ ਕਰਨਾ ਪਊਗਾ। ਲੇਕਿਨ ਅੱਜ ਅਸੀਂ ਮੰਗ ਰੱਖੀ ਆਪਦੀ ਵੀ ਆਲੂ, ਮੱਕੀ, ਮੂੰਗੀ, ਮੂੰਗੀ ਸਰਕਾਰ ਨੇ ਬਿਜਾਈ ਤੇ ਤੁਸੀਂ ਦੇਖੋ ਮੂੰਗੀ ਰੁਲੀ ਹੈ, ਕਿਸਾਨਾਂ ਦੀ ਬਿਲਕੁਲ ਵੀ ਮੰਦਾ ਹਾਲ ਹੋਇਆ। ਉਹਦੇ ਬਾਬਤ ਸਰਕਾਰ ਨੂੰ ਪੁੱਛਿਆ ਵੀ ਤੁਹਾਡੀ ਕੀ ਪਲੈਨਿੰਗ ਦੇ, ਜਿਵੇਂ ਅਦਰ ਸਟੇਟਾਂ ਦੇ ਵਿੱਚ, ਚਾਹੇ ਕੇਰਲ ਹੋਵੇ, ਬੰਗਾਲ ਹੋਵੇ, ਹੋਰ ਸਟੇਟਾਂ ਦੇ ਵਿੱਚ ਉੱਥੋਂ ਦੇ ਸਰਕਾਰਾਂ ਨੇ ਕੀਤਾ, ਇਹਨਾਂ ਫਸਲਾਂ ਉੱਤੇ ਐਮਐਸਪੀ ਦਿੱਤੀ ਹੈ। ਤੁਸੀਂ ਇਹਨਾਂ ਫਸਲਾਂ ਤੇ ਕੁਛ ਐਮਐਸਪੀ ਕਰੋ, ਡਿਕਲੇਅਰ ਕਰੋਗੇ ਤਾਂ ਸਾਡੀ ਇਹਨਾਂ ਨੂੰ ਅਸੀਂ ਅਲੱਗ ਪਰਿਵਰਤਨ ਕਰਾਂਗੇ, ਆਪਣੀ ਫਸਲ ਦੇ ਵਿੱਚ ਵਿਭਿੰਨਤਾ ਆਊਗੀ। ਦੂਜੇ ਪਾਸੇ ਸਾਡੀ ਮੰਗ ਸੀ ਨੌ ਸ਼ੂਗਰ ਮਿੱਲਾਂ ਹੈ ਸਰਕਾਰੀ ਪੰਜਾਬ ਦੇ ਵਿੱਚ, ਉਹਨਾਂ ਨੂੰ ਨੋਟੀਫਾਈ ਕਰਨ ਦੀ ਮੰਗ ਸੀ, ਉਹਨਾਂ ਨੂੰ ਆਧੁਨਿਕੀਕਰਨ ਹੋਵੇ, ਆਧੁਨਿਕ ਉਹਦਾ ਸਿਸਟਮ ਹੋਵੇ ਨਵਾਂ, ਤੇ ਉਹਦੇ ਵਿੱਚ ਕਿਸਾਨ ਜਿਹੜੀ ਖੱਜਲ ਖੁਆਰੀ ਹੋ ਰਹੀ, ਜਾ ਕੇ ਦੇਖੋ ਸ਼ੂਗਰ ਮਿਲ ਮੋਰਿੰਡਾ ਮੋਰਿੰਡੇ ਦੇ ਵਿੱਚ ਕਿੰਨੀ ਲੰਬੀ ਲਾਈਨ ਲੱਗੀ ਵੀ ਹੈ, ਤੀਹ ਲੱਖ ਤੋਂ ਉੱਤੇ ਬਾਉਂਡ ਹੈ, ਲੇਕਿਨ ਅੱਜ ਵੀ ਉਹ ਨਿਬੜ ਨਹੀਂ ਰਿਹਾ। ਕਿਆ ਹਾਲਾਤ ਹੈ? ਮਾਰਚ ਮਹੀਨਾ ਵੀ ਕੰਪਲੀਟ ਹੋ ਜਾਣਾ।
ਸੀਐਮ ਦਾ ਰਵੱਈਆ ਤੁਸੀਂ ਦੇਖਿਆ ਕਿਸ ਤਰ੍ਹਾਂ ਉਹ ਕਹਿੰਦੇ ਧਰਨੇ ਪ੍ਰਦਰਸ਼ਨ ਸਰਕਾਰ ਬਣੀ ਹੈ ਤੇ ਕਹਿੰਦੇ ਰੋਜ਼ ਰੋਜ਼ ਕਹਿੰਦੇ ਮੋਰਚਾ ਰੋਕ ਕੇ, ਰਸਤਾ ਰੋਕ ਕੇ ਬਹਿ ਗਏ ਪਬਲਿਕ ਨੂੰ ਪਰੇਸ਼ਾਨ ਕਰਨ ਲਈ।
ਕੋਈ ਸਮਾਂ ਸੀ ਜਦੋਂ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਦੇ ਇੱਥੇ ਕਈ ਧਰਨਾ ਲੱਗਿਆ ਸੀ, ਤੇ ਜਿਸ ਤਰ੍ਹਾਂ ਅੱਜ ਸਰਦਾਰ ਹਰਮੀਤ ਸਿੰਘ ਕਾਦੀਆਂ, ਉਹਨਾਂ ਦੇ ਬਾਬਾ ਜੀ ਸਰਦਾਰ ਪ੍ਰਤਾਪ ਸਿੰਘ ਕਾਦੀਆਂ, ਉਹਨਾਂ ਨੇ ਇਹ ਗੱਲ ਕਹੀ ਸੀ ਵੀ ਤੈਨੂੰ ਆਉਂਦਾ ਸਮਾਂ ਮੂਰਖ ਪ੍ਰਧਾਨ ਮੰਤਰੀ ਦੇ ਨਾਲ ਯਾਦ ਕਰੂਗਾ, ਜੋ ਤੇਰਾ ਰਵੱਈਆ ਸੀ ਉਸ ਟਾਈਮ ਵੀ ਅਣ ਐਲਾਨੀ ਐਮਰਜੈਂਸੀ ਸੀ। ਸੋ ਇਸ ਟਾਈਮ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ, ਇਹਨਾਂ ਨੂੰ ਆਉਣ ਵਾਲਾ ਜਿਹੜਾ ਇਤਿਹਾਸ ਹੈ ਉਹ ਮੂਰਖ ਮੁੱਖ ਮੰਤਰੀ ਦੇ ਨਾਲ ਉਹਨਾਂ ਦੀ ਯਾਦ ਦਿਵਾਊਗਾ, ਕਿਉਂਕਿ ਅਣ ਐਲਾਨੀ ਐਮਰਜੈਂਸੀ ਲਗਾਈ ਗਈ ਹੈ। ਜੈਨੂਅਨ ਪੰਜਾਬ ਦੀਆਂ ਮੰਗਾਂ ਜਿਹਦੇ ਉੱਤੇ ਤੇ ਉਹ ਉੱਠ ਕੇ ਇੱਕ ਫੋਨ ਆਉਣ ਤੋਂ ਬਾਅਦ ਜਿਵੇਂ ਉਹਨਾਂ ਦਾ ਰਵੱਈਆ ਹੈ, ਕਿਉਂਕਿ ਵੋਟਾਂ ਤੋਂ ਪਹਿਲਾਂ ਉਹਨਾਂ ਦਾ ਰਵੱਈਆ ਸੀ, ਸਰਕਾਰ ਆਉਣ ਤੋਂ ਪਹਿਲਾਂ ਉਹ ਕਹਿੰਦੇ ਸੀ ਵੀ ਮੈਂ ਕਿਸਾਨਾਂ ਦਾ ਪੁੱਤਰ ਹਾਂ, ਲੇਕਿਨ ਜਦੋਂ ਮੈਨੂੰ ਜਦੋਂ ਮਰਜ਼ੀ ਮੈਨੂੰ ਯਾਦ ਕਰੂੰਗੇ ਮੇਰੇ ਦਰਵਾਜ਼ੇ ਖੁੱਲੇ, ਇਹ ਉਹਨਾਂ ਦੀ ਕਹਿਣੀ ਸੀ। ਲੇਕਿਨ ਜਿਵੇਂ ਉਹਨਾਂ ਨੇ ਟ੍ਰੇਨ ਕੀਤਾ, ਜਿਵੇਂ ਘਰਾਂ ਤੋਂ ਆਗੂਆਂ ਨੂੰ ਚੱਕਿਆ, ਦੋ ਦਿਨ ਹੋ ਗਏ ਭਰਾਵੋ, ਮੇਰੇ ਘਰ ਦੇ ਵਿੱਚ ਜਾ ਕੇ ਦੇਖੋ, ਪੁਲਿਸ ਨੇ ਬਾਰ-ਬਾਰ ਛਾਪੇਮਾਰੀ ਚੱਲ ਰਹੀ ਹੈ ਲਗਾਤਾਰ। ਅਸੀਂ ਆਪਣੇ ਘਰਾਂ ਤੋਂ ਬਾਹਰ ਸੀ ਅਤੇ ਅਸੀਂ ਨਿਕਲ ਕੇ ਇੱਥੇ ਪਹੁੰਚੇ, ਕਿਉਂਕਿ ਸਾਡਾ ਮਕਸਦ ਸੀ ਸਰਕਾਰ ਦੇ ਗਰੂਰ ਨੂੰ ਤੋੜ ਤੋੜਨਾ ਅਤੇ ਬ- ਚੰਡੀਗੜ੍ਹ ਤੱਕ ਪਹੁੰਚਣਾ। ਉਹ ਅਸੀਂ ਪਹੁੰਚ ਕੇ ਦਿਖਾਇਆ। ਸੀਐਮ ਸਾਹਿਬ ਸੁਣ ਲੈਣ ਇਹ ਗੱਲਾਂ ਵੀ ਜਿੰਨਾ ਤੁਹਾਡਾ ਭਾਵੇਂ ਲੱਖ ਪਹਾੜੀਆਂ ਰਾਹ ਰੋਕਣ, ਕਦੇ ਵਹਿਣ ਦਰਿਆਵਾਂ ਦੇ ਰੁਕਦੇ ਨਾ, ਥਿੜਕ ਜਾਂਦੇ ਕਮਜ਼ੋਰ ਦਿਲਾਂ ਵਾਲੇ, ਲੇਕਿਨ ਪ੍ਰੇਮੀ ਸੱਚੇ ਨਿਸ਼ਾਨੇ ਤੋਂ ਉੱਕਦੇ ਨਾ। ਇਹ ਧਰਤੀ ਦੇ ਜਾਏ, ਧਰਤੀ ਦੇ ਪੁੱਤਰ ਨੇ। ਇਹ ਮੁੱਖ ਮੰਤਰੀ ਕਹਿੰਦੇ ਵੀ ਮੈਨੂੰ ਪਤਾ, ਮੈਨੂੰ ਬੀਜਾਂ ਬਾਰੇ ਪਤਾ, ਮੈਨੂੰ ਖਾਲਾਂ ਬਾਰੇ ਪਤਾ, ਇਹਨਾਂ ਨੂੰ ਬਿਲਕੁਲ ਨਹੀਂ ਪਤਾ। ਤੁਸੀਂ ਇਹ ਦੱਸੋ, ਮੁੱਖ ਮੰਤਰੀ ਜੀ ਨੂੰ ਪੁੱਛਿਆ ਗਿਆ ਵੀ ਤਿੰਨ ਮਹੀਨੇ ਰਹਿ ਚੁੱਕੇ ਆਉਣ ਵਾਲੇ ਪੈਡੀ ਸੀਜ਼ਨ ਦੇ, ਝੋਨੇ ਸੀਜ਼ਨ ਦੇ, ਲੇਕਿਨ ਤੁਸੀਂ ਦੱਸੋ ਵੀ ਕਿਹੜਾ ਬੀਜ ਅਸੀਂ ਬੀਜੀਏ ਜਿਸ ਤੋਂ ਕ- ਕਿਸਾਨਾਂ ਨੂੰ ਕੱਟ ਨਾ ਲੱਗੇ। ਪਿਛਲੇ ਸਮੇਂ ਦੇ ਵਿੱਚ ਜੋ ਪਿਛਲਾ ਸੀਜ਼ਨ ਸਾਡਾ ਲੰਘਿਆ ਹੈ, ਉਹਦੇ ਵਿੱਚ ਤਿੰਨ ਤਿੰਨ ਸੌ, ਚਾਰ ਚਾਰ ਸੌ, ਪੰਜ ਪੰਜ ਸੌ ਕੱਟ ਲੱਗਿਆ ਕਿਸਾਨਾਂ ਨੂੰ, ਲੇਕਿਨ ਮੁੱਖ ਮੰਤਰੀ ਸਾਹਿਬ ਕੋਲ ਕੋਈ ਜਵਾਬ ਨਹੀਂ। ਉਹ ਕਹਿੰਦੇ ਅਜੇ ਤਿੰਨ ਮਹੀਨੇ ਪਏ। ਦੱਸੋ, ਪੀਯੂ ਵੱਲੋਂ, ਪੰਜਾਬ ਖੇਤੀਬਾੜੀ ਅਹ, ਯੂਨੀਵਰਸਿਟੀ ਲੁਧਿਆਣੇ ਵੱਲੋਂ ਮੇਲਿਆਂ ਦੀ ਲਿਸਟ ਜਾਰੀ ਕਰ ਕੀਤੀ ਜਾ ਚੁੱਕੀ ਹੈ, ਜਿਹਦੇ ਵਿੱਚ ਨਵੇਂ ਬੀਜਾਂ ਬਾਰੇ ਦੱਸਣਾ, ਲੇਕਿਨ ਸਰਕਾਰ ਫੇਲ ਹੈ, ਨਹੀਂ ਦੱਸ ਸਕਦੀ ਵੀ ਹਾਂ ਕਿਹੜਾ ਬੀਜ ਲਾਉਣਾ।
ਅੱਛਾ, ਹੁਣ ਇਹ ਦੱਸੋ।